ਬਹੁਤ ਸੋਹਣੀ ਸੁਨੱਖੀ ਝੋਟੀ ਆ ਮਿੱਤਰੋ, ਥਣ ਲੇਵੇ ਤੋਂ ਤਾਂ ਹੱਥ ਧਰਾਉਂਦੀ ਨਹੀਂ ਹੈਗੀ।
ਬਿਊਟੀ ਪਾਰਲਰ ਚ ਜਾਣ ਵਾਲੀ, ਬਿਊਟੀ ਪਾਰਲਰ ਬਿਊਟੀ ਪਾਰਲਰ ਚਲ ਜਾਣ ਵਾਲੀ ਸੀਗੀ, ਆਪਾਂ ਲੈ ਕੇ ਨਹੀਂ ਗਏ।
ਕੀ?
ਮਹੀਨੇ ਤੋਂ ਉੱਤੇ ਹੋ ਕੋਈ ਪੰਜ ਚਾਰ ਘੱਟ ਵੀ ਸਕਦੀ ਹੈ।
ਅੱਛਾ
ਹਾਂ ਵੀਰੇ, ਜੇ ਕੋਈ ਬੰਦਾ ਲੈ ਗਿਆ ਪਚੱਤਰ ਹਜ਼ਾਰ ਦੀ ਲੈ ਜੇ, ਆਪਾਂ ਵੀਹ ਹਜ਼ਾਰ ਵੱਧ ਨਾ ਫੇਰ ਲਿਆਵਾਂਗੇ।
ਅੱਛਾ, ਜਦੋਂ ਤੁਸੀਂ ਕੋਲੇ ਆਓਗੇ ਹਨਾ, ਵੀਡੀਓ ਨਾਲੋਂ ਤੁਹਾਨੂੰ ਵੱਧ ਕੇ ਟੱਕਰੂਗੀ।
ਹਾਂ ਹੋਰ ਦੱਸ।
ਇੱਥੇ ਦੇਖ ਲਓ, ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਜਰਸੀ ਦੇ ਬਹੁਤ ਦੇਖ ਲਓ ਵੀ ਬਰੀਡ ਵਾਲਾ ਪੱਖ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ, ਤੇ ਲੇਵੇ ਦੀ ਬਣਤਰ ਵਗੈਰਾ ਤੇ ਦੁੱਧ
ਪਹਿਲਾਂ ਨੇ ਤੀਹ ਤੋਂ ਬੱਤੀ ਕਿਲੋ ਦਿੱਤਾ ਜਮਾ, ਖੁਦ ਆਪਣੇ ਪਿੰਡੋਂ ਫਾਰਮ ਚ ਹੀ ਲਈ ਹੈ ਵੱਡੇ ਬਾਈ।
ਠੀਕ ਹੈ ਹਜੇ ਲੈ ਜਾਊਗੀ। ਬਾਕੀ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ। ਹੁਣ ਤੁਸੀਂ
ਮੈਂ ਨਾ ਬਾਈ ਇਹ ਤਾਂ ਝੋਲੀ ਛੱਡਣੀ ਸ਼ੁਰੂ ਕਰੀਏ ਕਰਮ ਵਾਲੇ ਨੇ।
ਇਹ ਖੀਰੀ ਜਰਸੀ ਚੈੱਕ ਕਰ ਲਓ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਏ ਆ। ਬਾਈ ਸੇਵਕ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਦਿਖਾਉਣੀਆਂ ਮਿੱਤਰੋ, ਤੇ ਗਾਵਾਂ ਤੁਸੀਂ ਚੈੱਕ ਕਰ ਲਓ, ਕੱਲੀ ਕੱਲੀ ਤੇ ਨਾ ਨਿਗਾਹ ਮਾਰ ਲਓ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਟੌਪ ਦੀਆਂ ਜਰਸੀ ਗਾਵਾਂ ਦਿਖਾ ਦਾਂਗੇ, ਤੇ ਜਰਸੀ ਗਾਵਾਂ ਦੀ ਗਿਣਤੀ ਰਹੂਗੀ ਮਿੱਤਰੋ ਤਿੰਨ ਗਾਵਾਂ ਦਿਖਾਉਣੀਆਂ ਨੇ। ਆਹ ਦੇਖ ਲਓ ਤੁਸੀਂ, ਤੇ ਇੱਕ ਆ ਗਈ ਬਲੈਕ ਕਲਰ ਦੇ ਵਿੱਚ ਤੇ ਇੱਕ ਆ ਗਈ ਫੁੱਲ ਬਰੀਡ ਵਾਲੀ ਇਧਰਲੇ ਪਾਸੇ। ਬਾਈ ਸੇਵਕ ਕਹਿੰਦਾ ਨਾ ਆਪਾਂ ਇਹ ਗਾਂ ਜਿਹੜੀ ਹੈਗੀ ਫਾਰਮ ਦੇ ਵਿੱਚੋਂ ਲੈਤੀ ਹੋਈ ਹੈਗੀ, ਤੇ ਨਾਲ ਇਧਰਲੇ ਪਾਸੇ ਆ ਗਈਆਂ ਜਿਹੜੀਆਂ ਦੋ ਵਹਿੜਾਂ, ਤੇ ਨਾਲ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਮਿੱਤਰੋ। ਆ ਇੱਧਰ ਖੜਾ ਨਗੀਨਾ, ਹੁਣੀ ਉਤਰੇ ਹੀ ਯਾਰ ਗੱਡੀ ਦੇ ਵਿੱਚੋਂ। ਤੇ ਆ ਆ ਗਈ ਪਹਿਲਣ ਝੋਟੀ, ਤੇ ਇੱਕ ਗਾਂ ਜਿਹੜੀ ਹੈਗੀ ਇਹਦੀ ਲਾਸਟ ਤੇ ਜਾਣਕਾਰੀ ਲੈ ਲਾਂਗੇ ਮਿੱਤਰੋ। ਤੇ ਪਰ ਕਹਿੰਦਾ ਆਪਾਂ ਪਾਉਣੀ ਤਾਂ ਹੈ ਨਹੀਂ ਸੀਗੀ, ਕੋਈ ਗੱਲ ਨਹੀਂ ਦਿਖਾ ਦੇਗੇ, ਇਹ ਹਜੇ ਘੱਟੋ ਘੱਟ ਮਹੀਨੇ ਦੀ ਕੱਚੀ ਆ ਗਈ। ਤੇ ਆਜੋ ਕੱਲੇ ਕੱਲੇ ਜਾਨਵਰ ਦੀ ਲੈ ਕੇ ਦੇ ਕੇ ਤੁਹਾਨੂੰ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਵੀਰੇ?
ਚੜ੍ਹਦੀ ਕਲਾ ਬਾਈ ਸੇਵਕ।
ਕਿਰਪਾ ਬਾਬੇ ਨਾਨਕ ਦੀ ਵੱਡੇ ਬਾਈ।
ਅੱਛਾ ਸੇਵਕ ਬਾਈ ਜੀ, ਆਪਣੇ ਪਿੰਡ ਦੀ ਗੱਲ ਕਰ ਲਈ।
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਜ਼ਿਲ੍ਹਾ ਆਪਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਲੱਗਦਾ।
ਠੀਕ ਆ ਠੀਕ ਆ।
ਆਪਾਂ ਨੂੰ ਗਿੱਦੜਬਾਹਾ ਵੀਰੇ ਬਾਰਾਂ ਕਿਲੋਮੀਟਰ ਹੈ, ਮਲੋਟ ਵੀਰੇ ਪੰਜ ਕਿਲੋਮੀਟਰ ਹੈ ਵੀਰੇ।
ਅੱਛਾ ਸੇਵਕ, ਜਿਵੇਂ ਅੱਜ ਆਪਣੇ ਕੋਲੇ ਘੱਟੋ ਘੱਟ ਅੱਠ ਨੌ ਗਾਵਾਂ ਆ ਗਈਆਂ ਹਨਾ, ਤੇ ਇੱਕ ਝੋਟੀ ਆ ਗਈ।
ਹਾਂ ਅੱਠ ਨੌ ਗਾਈਆਂ ਵੀਰੇ ਆਪਣੇ ਕੋਲੇ ਮਾਲਕ ਦੀ ਕਿਰਪਾ ਨਾਲ, ਇੱਕ ਝੋਟੀ ਵੀਰੇ ਪਹਿਲਾਂ ਕੱਟੀ।
ਤੇ ਜੇ ਗੱਲ ਕਰ ਲਈਏ, ਇੱਧਰ ਸਾਹਿਬ ਵੀ ਬੈਠੇ ਨੇ ਹਨਾ ਮੁਕਤਸਰ ਤੋਂ ਨਾ, ਠੀਕ ਆ।
ਹਾਂ ਬੈਠੇ ਆ ਬਾਈ ਮੁਕਤਸਰ ਦੇ ਬਾਈ ਆਪਣੇ। ਹਾਂ ਸੇਠ, ਹਾਂਜੀ ਮੁਕਤਸਰ।
ਇੱਧਰੋਂ ਵੀ ਆਪਾਂ ਨਿਗਾਹ ਮਰਵਾ ਦਈਏ, ਬਾਈ ਜੀ ਆਏ ਹੋਏ ਨੇ, ਤੇ ਇੱਧਰੋਂ ਬੰਦੇ ਹੋਰ ਵੀ ਆ ਗਏ ਲੈ ਮੌਕੇ ਦੇ ਉੱਤੇ, ਉਹ ਵੀ ਆਉਂਦੇ ਆ।
ਹਾਂਜੀ
ਇਹ ਇਹ ਗਾਵਾਂ ਦੇ ਗਾਹਕ ਲੱਗਦੇ ਮੈਨੂੰ ਵੱਡੇ ਭਾਈ ਜਿਹੜੇ ਉਹ ਆਉਂਦੇ ਨੇ ਹਨਾ ਸੇਵਕ ਕਿ ਨਹੀਂ?
ਹਾਂ ਗਾਈਆਂ ਦੇ ਬਾਈ। ਹਾਂਜੀ ਹਾਂਜੀ ਜਰਸੀਆਂ।
ਚਲੋ ਬਾਅਦ ਚ ਦੱਸ ਦਾਂਗੇ ਜੇ ਕੋਈ ਵੇਕ ਵੂਕ ਕੀ ਫੋਨ ਤੇ ਦੱਸ।
ਹਾਂਜੀ ਹਾਂਜੀ ਕੋਈ ਗੱਲ।
ਅੱਛਾ, ਪਹਿਲੇ ਨੰਬਰ ਵਾਲੀ ਜਰਸੀ ਗਾਂ ਦੀ ਆਪਾਂ ਗੱਲ ਕਰ ਲਈਏ, ਮੇਰੇ ਖੜੇ ਖੜੇ ਉਤਰੀ ਆ।
ਇਹ ਵੀਰੇ ਰਮਨ ਹੁਣੇ ਆਈ ਵੱਡੇ ਵੀਰੇ, ਇਹ ਆ ਖੜੇ ਖੜੇ ਆਈ ਰਮਨ ਵੀਰੇ, ਦੂਜਾ ਸੂਆ ਵੀਰੇ, ਫਾਰਮ ਚ ਲਈ ਵੀਰੇ ਆਪਾਂ।
ਅੱਛਾ, ਇਹ ਦੂਜਾ ਸੂਆ,
ਇਹ ਰਮਨ ਦਿਨ ਪਏ ਤੇ ਦਸ ਦਿਨ ਵੀਰੇ ਬਾਕੀ ਜਮਾ, ਦਸ ਦਿਨ ਪੂਰੇ ਜਮਾ ਦਿਨਾਂ 'ਚ ਪਏ ਵੀਰੇ।
ਠੀਕ ਆ।
ਵੀਰੇ ਮੂੰਹ, ਹਾਂ ਮੂੰਹ ਵੀਰੇ, ਮੂੰਹ ਓਰੀਜਨਲ ਵੀਰੇ ਚਾਰ ਦੰਦ ਆ ਵੀਰੇ।
ਸੇਵਕ, ਦਸ ਦਿਨ ਪਏ ਆ ਦੂਜੇ ਸੂਏ ਸੂਣ ਚ, ਕਿੰਨਾ ਦੁੱਧ ਪਾ ਦੂਗੀ? ਮੂੰਹੋਂ ਚਾਰ ਦੰਦ,
ਹਾਂ ਪਹਿਲਾਂ ਨੇ ਉੱਨੀ ਅਠਾਰਾਂ ਕਿਲੋ ਵਧੀਆ ਪੀਕ ਟਾਈਮ ਦਿੱਤਾ ਵੱਡੇ ਵੀਰੇ, ਪਰ ਵੀਰੇ ਤੂੰ ਫੇਸਬੁੱਕ ਦੇਖ ਕੇ ਜਾ
ਠੀਕ ਆ। ਲੈ ਯਾਰ ਖੜਦੀ ਹੂੰ ਦੇਖ ਲਓ ਮਿੱਤਰੋ, ਆ ਆ ਗਈ ਨਾ ਜਿਹੜੀ ਹੁਣੇ ਹੁਣੇ ਬਾਈ ਕੋਲੇ ਉਤਰੀ ਸੀਗੀ।
ਕੀ ਹਾਲ ਹੈ ਵੀਰੇ?
ਤੇ ਬਾਕੀ ਹੁਣ ਜਿਹੜੇ ਹੈਗੇ ਨਾ ਇਹ ਦੂਜਾ ਸੂਆ ਸੂੰਦੀ ਆ ਜਰਸੀ।
ਹਣੇ ਪੰਜ ਦੋ ਪੰਜ।
ਦੂਜੇ ਸੂਏ ਵਾਸਤੇ ਕਿੰਨਾ ਦੁੱਧ ਪਾ ਦੂਗੀ?
ਰਮਨ ਵੀਰੇ ਆਪਾਂ ਕਹਿਣ ਨੂੰ ਵੀਰੇ ਤੀਹ ਕਿਲੋ ਕਹਿ ਦਈਏ, ਵੱਛੀ ਵੀਰੇ ਚੰਗੀ ਕੇਅਰ ਵਾਲਾ ਬੰਦਾ ਲੈ ਗਿਆ ਵੀਰੇ, ਬਾਈ ਤੇਈ ਕਿਲੋ ਬੜੇ ਆਰਾਮ ਨਾਲ ਦੇਣਾ ਵੀਰੇ।
ਪੋਲੇ ਹੱਥ ਨਾਲ,
ਹਾਂ ਸੀਮਨ ਸੂਨ ਬਾਹਲਾ ਚੰਗਾ ਲੱਗਿਆ, ਆਪ ਵੀ ਸੀਮਨ ਸੂਨ ਬਾਹਲੇ ਵਧੀਆ ਦੀ ਵੀਰੇ।
ਠੀਕ ਹੈ।
ਬਾਕੀ ਤੂੰ ਫੇਸਬੁੱਕ ਵੇਖ ਕੇ ਜਾਂ ਕਿੱਡਾ ਪਿਆਰਾ ਬਾਈ।
ਇਹ ਆ ਦੇਖਿਓ ਕਰ, ਲੈ ਵੀ ਲੈ ਜਾ ਕਰ ਇਧਰਲੇ ਪਾਸੇ, ਬਹੁਤ ਸੋਹਣੀ ਸੁਨੱਖੀ ਜਰਸੀ ਹੈ, ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਵੀਰੇ,
ਜਦੋਂ ਤੁਸੀਂ ਕੋਲੇ ਆਓਗੇ ਹਨਾ, ਵੀਡੀਓ ਨਾਲੋਂ ਤੁਹਾਨੂੰ ਵੱਧ ਕੇ ਟੱਕਰੂਗੀ। ਇੱਥੇ ਦੇਖ ਲਓ, ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਜਰਸੀ ਦੇ ਬਹੁਤ ਸੋਹਣਾ ਸੁਨੱਖਾ ਹੈ।
ਇਹਦਾ ਸੇਵਕਾ ਰੇਟ ਜੇ ਗੱਲ ਕਰ ਲਈਏ?
ਇਹ ਵੀਰੇ ਰੇਟ ਕਰਾਉਣ ਜਿੰਨਾ ਮਰਜ਼ੀ ਕਰਾ ਲਈਏ, ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇਵਾਂਗੇ ਵੀਰੇ ਵਾਜਬ ਜੀ ਵੀਰੇ, ਪੰਦਰਾਂ ਹਜ਼ਾਰ ਦੀ ਵੀਰੇ।
ਹਾਂ, ਟਾੜਾ ਬਾਟਾ ਹੀ ਕਰਨਾ ਬਸ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਬਾਈ ਝੋਲੀ ਝੋਲੀ ਵੇਖ ਰਮਨ ਕਿਹੋ ਜੀ ਬਾਹਲੀ ਅਸਲ ਉਸਲ ਲਾਉਣੀ ਵੀਰੇ ਵੱਛੀ ਨੇ, ਇਹ
ਇਹ ਆਹ ਦੇਖ ਲਓ, ਹਜੇ ਦਿਨ ਦਸ ਪਏ ਆ ਹਨਾ।
ਬਾਹਲੇ ਐ ਨਿਖਰੂ ਨੁਖਰੂ ਮਾੜਾ ਮਾੜਾ ਹੀ ਮਾੜਾ ਮਾੜਾ ਹੀ ਗੂੰਦੀ ਆਉਂਦੀ ਮਾੜੀ ਮਾੜੀ ਜੀ।
ਲੈ ਹਜੇ ਤਾਂ ਗੂੰਦ ਹੀ ਆਉਂਦੀ ਹੈ। ਇਹ ਆਹ ਦੇਖ ਲਓ, ਹਜੇ ਤਾਂ ਗੂੰਦ ਹੀ ਆਉਂਦੀ ਹੈ।
ਹਾਂ
ਅੱਛਾ ਸੇਵਕ, ਜਿਵੇਂ ਆਪਣੇ ਕੋਲੇ ਆਹ ਵੱਛੀ ਆ ਗਈ, ਇਹ ਮੂੰਹੋਂ ਦੋ ਦੰਦ, ਪਹਿਲਾ ਸੂਆ, ਕਿੰਨੇ ਦਿਨ ਬਾਕੀ ਆ?
ਐ ਵੀਰੇ ਮੂੰਹ ਦੋ ਦੰਦ ਆ ਵੀਰੇ। ਹਾਂ ਦੋ ਪਹਿਲਾਂ ਇਹ ਵੀ ਲੈ ਜੂ ਵੀਰੇ ਵੱਛੀ ਹਫਤਾ ਵੀਰੇ। ਹਾਂ ਬੜੇ ਆਰਾਮ ਨਾਲ ਲੈ ਜਾਣ ਵੀਰੇ ਨੇ ਵੀਰੇ।
ਹਫਤਾ ਲੈ ਜੂਗੀ। ਕਿੰਨਾ ਦੁੱਧ ਪਾ ਦੂਗੀ ਬਈ?
ਆਪਾਂ ਐਵੇਂ ਕਹਿਣ ਨੂੰ ਤਾਂ ਬਾਈ ਤੇਈ ਕਿਲੋ ਕਹਿ ਦਈਏ, ਵੱਛੀ ਚੰਗੀ ਕੇਰਾ ਲੈ ਗਿਆ ਵੀਰੇ ਅਠਾਰਾਂ ਕਿਲੋ ਤੋਂ ਵਧੀਆ ਵੀ ਨਹੀਂ ਮਰਦੀ ਵੀਰੇ।
ਹਾਂ ਠੀਕ ਹੈ, ਅਠਾਰਾਂ ਕਿਲੋ ਤੋਂ।
ਹਾਂਜੀ ਬਾਈ, ਹਾਂਜੀ ਵੀਰੇ।
ਬਾਕੀ ਇਹ ਹੈ ਤਾਂ ਹਜੇ ਬੱਚੇ ਹੀ ਆ ਗਿਆ।
ਹਾਂ ਵੀਰੇ ਦੋ ਦੰਦ ਆ ਵੀਰੇ, ਮੂੰਹ ਪਿਓਰ ਵਾਲਾ ਪੱਟ ਕੇ ਲੈ ਕੇ ਜਾਏ ਵੀਰੇ।
ਹਾਂ ਲੈ ਵੀ ਇਹ ਬਲੈਕ ਕਲਰ ਚ ਆ ਗਈ।
ਹਾਂ ਹਾਂ ਬਲੈਕ ਚ ਵੀਰੇ।
ਲੈ ਵੀ ਆਹ ਬਲੈਕ ਕਲਰ ਦੇ ਵਿੱਚ ਜਰਸੀ ਚੈੱਕ ਕਰ ਲਓ। ਤੇ ਇਹਦਾ ਰੇਟ ਕੀ ਆ?
ਰੇਟ ਵੀਰੇ ਜਮਾਂ ਵਾਜਬ ਵੀਰੇ ਅੱਸੀ ਹਜ਼ਾਰ ਰੁਪਏ ਦਾ ਵੀਰੇ, ਜਮਾਂ ਵਾਜਬ ਜਿਹਾ, ਕੋਈ ਮਾਨ ਤਾਨ ਕਰ ਦਾਂਗੇ।
ਅੱਸੀ ਹਜ਼ਾਰ। ਲੈ ਵੀ ਆਹ ਦੇਖ ਲਓ। ਹਾਂ ਇਹ ਆਹ ਜਿਹੜਾ ਬੰਦਾ ਜਰਸੀ ਲੈ ਗਿਆ ਨਾ, ਦੋ ਤਿੰਨ ਸੂਏ ਜਿਵੇਂ ਮਰਜ਼ੀ ਚੋਲੇ।
ਹਾਂ ਮੈਂ ਨਾ ਰਮਨ ਦਸ ਸੂਏ ਨਹੀਂ ਬਾਈ, ਬੰਦਾ ਚੰਗੀ ਕੇਰਾ ਰਹਿ ਗਿਆ, ਦਸ ਸੂਏ ਚੋਲੇ ਭਾਵੇਂ।
ਹਾਂ ਇਹ
ਥਣ ਥੁਣ ਵੇਖਿਆ ਜਾਂ ਸਪੈਸ਼ਲ ਆ ਮੁੱਠੀ ਵਾਲਾ ਵਧੀਆ।
ਲਓ ਵੀ ਆਹ ਦੇਖ ਲਓ, ਚੈੱਕ ਕਰ ਲਓ, ਹਜੇ ਨਾ ਲੇਵਾ ਇਹ ਪੱਟਦੀ ਤੁਰੀ ਆਉਂਦੀ ਆ, ਦਿਨ ਹਜੇ ਲੈ ਜਾਊਗੀ।
ਆਇਆ ਤਾਂ ਬਾਅਦ
ਬਾਕੀ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਤੇ ਰੇਟ ਇਹਦਾ ਅੱਸੀ ਹਜ਼ਾਰ ਚ ਛੋਟ ਹੋ ਜਾਊਗੀ। ਬਾਕੀ ਕੋਈ ਵੀ ਪਸ਼ੂ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਥਣ ਲੇਵੇ ਤੋਂ ਹੱਥ ਧਰਾਉਂਦਾ ਹੋਊ।
ਮੈਂ ਨਾ ਬਾਈ ਅੱਠ ਦੀ ਅੱਠੇ ਵੀਰੇ ਮੁੱਠੀ ਵਾਲਾ ਥਣ ਵਾਲੀਆਂ ਵੱਡੇ ਬਾਈ, ਚਾਰ ਹੀ ਥਾਣਾ ਕਿਸੇ ਦੇ ਐਕਸਟਰਾ ਫੋਟ ਨਹੀਂ ਨਾਲ ਕਿਸੇ ਦੇ।
ਹਾਂ ਤੇ ਜਿਹੜੀ ਤੇਰੀ ਆਹ ਜਰਸੀ ਆ ਗਈ, ਇਹਦਾ ਸੂਆ ਖੀਰੀ।
ਇਹ ਰਮਨ ਮੂੰਹ ਖੀਰੀ ਹੈ ਬੱਚੀ ਵੀਰੇ, ਖੀਰੀ ਜਮਾ ਵੀਰੇ।
ਠੀਕ ਆ।
ਹਾਂ ਬਾਈ
ਤੇ ਖੀਰੀ ਵੱਛੀ ਤਾਂ ਫਿਰ ਯਾਰ ਜਿਹੜਾ ਬੰਦਾ ਸਵਾਉਂਦਾ ਉਹਦੀ ਮਿਹਨਤ ਨੂੰ ਸਲਾਮ ਆ ਹਨਾ।
ਬਾਈ ਮੈਂ ਨਾ ਬਾਹਲੀ ਅਸਲ ਬੰਦੇ ਇੰਨੀ ਮਿਹਨਤ ਕਰਦੇ ਨਹੀਂ ਆਏ ਬਾਈ, ਪਰ ਇਹ ਗੱਲ ਐਡੀ ਪਿਆਰੀ ਜਿੱਥੇ ਬੰਦਾ ਹੱਥਾਂ ਉੱਥੇ ਖੜ ਜਾਂਦੀ ਹੈ।
ਹਾਂ ਨਾ ਇਹ ਨਹੀਂ ਪੜਦੀ ਪੈਰ, ਦੇਖੀ ਲੈ ਲੈ ਇਹ ਆ ਦੇਖਿਓ ਡਿਜ਼ਾਈਨ ਦੇਖ ਲਓ ਹੁਣ ਤੁਸੀਂ,
ਮੈਂ ਨਾ ਜਿੱਥੇ ਬੰਦਾ ਕਹੇ ਉੱਥੇ ਖੜ ਜਾਂਦੀ ਹੈ। ਮੈਂ ਨਾ ਬਾਈ ਇਹ ਤਾਂ ਝੋਲੀ ਛੱਡਣੀ ਸ਼ੁਰੂ ਕਰੀਏ ਕਰਮ ਵਾਲੇ ਨੇ।
ਇਹ ਖੀਰੀ ਜਰਸੀ ਚੈੱਕ ਕਰ ਲਓ। ਇਹ ਅੱਛਾ ਕਿੰਨਾ ਦੁੱਧ ਪਾਉਣਾ ਚਾਹੀਦਾ?
ਰਮਨ ਬੱਚੀ ਜਿਵੇਂ ਸੋਹਣੀ ਪਲੀ ਹੈ ਵੀਰੇ, ਵੀਹ ਕਿਲੋ ਤੋਂ ਨਹੀਂ ਮਰਦੀ ਵੀਰੇ।
ਹਾਂ ਵੀਹ ਕਿਲੋ ਤੋਂ।
ਐਵੇਂ ਆਪਾਂ ਜੀਭ ਹਿਲਾਉਣੀ ਆ, ਆਪਾਂ ਹਿਲਾ ਦਾਂਗੇ ਪੈਂਤੀ ਕਿਲੋ ਦੀ ਵੀ, ਪਰ ਜਿਹੜਾ ਜੇ ਨੂੰ ਵੀਹ ਕਿਲੋ ਦੇ ਦੇਣਾ ਨੇ।
ਹਾਂ
ਪਰ ਆਈ ਰਮਨ ਜਿਵੇਂ ਸ਼ੌਂਕ ਨਾਲ ਪਾਲੀ ਬੰਦੇ ਨੇ, ਖੁੱਲੀ ਰਹਿੰਦੀ ਸੀਗੀ ਐ ਮੈਂ ਰੱਸਾ ਵੀ।
ਨਹੀਂ ਖੜਨੀ ਸਮੀ। ਅੱਛਾ ਤੇ ਸਿਰਫ ਕੀ ਰੇਟ ਦੀ ਦੇਣੀ ਆਪਾਂ ਟਾਟਾ?
ਇਹ ਜਮਾਂ ਵਾਜਬ ਜਿਹਾ ਵੀਰੇ ਮੁੱਲ ਇੱਕ ਪੰਜ ਦਸ ਕਿੰਨਾ ਵੀ ਲੱਖ ਲੱਖ ਰੁਪਏ ਦੀ ਵੱਛੀ ਦਾਂਗੇ ਵੱਡੇ।
ਲੱਖ ਦੀ।
ਹਾਂ ਲੱਖ।
ਠੀਕ ਆ। ਲਓ ਵੀ ਆਹ ਦੇਖ ਲਓ, ਜਮਾਂ ਐਨ ਜਿੱਦੇ ਇਹਨੇ ਸੂਣਾ ਹੋਇਆ ਲੇਵੇ ਤੋਂ ਗੱਲਾਂ ਕਰਵਾ ਦੂਗੀ।
ਪਰ ਵੀਰੇ ਵੀਹ ਪਿੰਡਾਂ 'ਚ ਇੱਕ ਵੀ ਨਹੀਂ ਮੱਥੇ ਲੱਗਦੀ ਖੀਰੀ ਵੀਰੇ,
ਆਹ ਦੇ ਯਾਰ ਐਡੀ ਠੰਡੀ ਦੇਖੀ, ਥਾਂ ਪੈਰ ਰੱਖ ਲੈਂਦੀ ਹੈ, ਮਾੜੀ ਜਿਹੀ ਖੜਾ ਦੇ ਬਸ ਉੱਥੇ ਹੀ ਖੜ ਲੈ।
ਭਾਵੇਂ ਇਹਨੂੰ ਖੁੱਲੀ ਛੱਡ ਲਾ ਵੱਡੇ ਬਾਈ, ਇੱਥੇ ਐਂ ਬਹਿ ਜਾ ਕਰਮ ਵਾਲੀ ਜੀ, ਪੈਰ ਵੀ ਨਹੀਂ ਪੱਟਦੇ।
ਇਹ ਜਮਾ ਵਿਹੜੇ ਚ ਲੈ, ਕਮਾਲ ਦੀ ਗੱਲ ਆ ਹਨਾ।
ਇੱਕ ਅਗਲਾ ਕਹਿੰਦਾ ਪਿਓਰ ਖੀਰੀ ਆ, ਪਰ ਥੋੜਾ ਮੂੰਹ ਨਹੀਂ ਪਟਾਉਣਾ, ਥੋੜਾ ਜਿਹਾ ਅਕਸਰ ਜਵਾਨੀ 'ਚ ਨਹੀਂ ਤੁਹਾਨੂੰ ਖਾ ਵੀ ਦਿੰਦੇ, ਜਮਾਂ ਖੀਰੀ ਹੈ ਜਮਾਂ।
ਹਾਂ ਨਹੀਂ ਮੂੰਹ ਨਹੀਂ ਪਟਾਉਂਦੀ ਇਹ।
ਹਾਂ
ਹਾਂ ਲੈ ਚੱਲ ਸੇਵਕਾ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਆ ਗਈ ਨਾ ਵਹਿੜ, ਇਹ ਖੀਰੀ ਵਹਿੜ ਆ ਗਈ ਜਰਸੀ ਤੇ ਸਮੀ ਪਲੀ ਪੂਰੇ ਐ ਰਿਕਾਰਡ ਤੋੜ। ਬਾਕੀ ਥਣਾ ਥੁਣਾ ਦਾ ਡਿਜ਼ਾਈਨ ਵੀ ਓਕੇ ਹੈਗਾ।
ਖੀਰੀ ਕਿਸੇ ਮੇਰੇ ਹਿਸਾਬ ਨਾਲ ਕਿਤੇ ਸੁੰਦੀ ਵੇਖੀ ਨਹੀਂ ਆਪਾਂ ਟਾਈਮ ਡਲੀ ਐਚ ਐਫ ਸੂ ਖੀਰੀ ਬਹੁਤ ਘੱਟ ਸੁੰਦੀ ਜਰਸੀ।
ਹਾਂ ਅੱਛਾ ਜਿਹੜੀ ਤੇਰੀ ਆਹ ਐਚ ਐਫ ਆ ਗਈ ਯਾਰ, ਇਹਦਾ ਕੱਦ ਕੁੱਦ ਦੇਖ ਝੱਟ।
ਹਾਂਜੀ ਵੀਰੇ ਪੂਰਾ ਵੀਰੇ ਹਾਈਟ ਵਾਲੀ ਆ, ਫਾਰਮ ਚ ਲਈ ਵੀਰੇ ਜਮਾਂ ਸਹੀ ਨੇ ਪੀਕ ਟਾਈਮ ਤੀਹ ਕਿਲੋ ਦਿੱਤਾ ਗਾਣੇ ਵੱਡੇ ਬਾਈ।
ਹਾਂ ਤੀਹ ਕਿਲੋ।
ਹਾਂ ਸੂਆ ਵੀਰੇ ਦੂਜਾ, ਮੂੰਹ ਛੇ ਦੰਦਾ ਵੀਰੇ।
ਤੇ ਸੂਆ ਹੁਣ ਕਿੰਨਾ? ਮੂੰਹੋਂ ਛੇ ਦੰਦ।
ਹਾਂ ਬਾਈ
ਖੋਲ ਫਿਰ ਕਰਾਂ।
ਤੇ ਹੁਣ
ਇਹ ਗੱਲ ਰਮਨ ਕਿ ਆਪਣੀ ਨਵਾਈਆਂ ਧੋਈਆਂ ਨਹੀਂ, ਚਾਣ ਚੱਕ ਹੀ ਆ, ਕੋਈ ਇਹਨਾਂ ਨੇ ਸੁਰਖੀ ਪਾਊਡਰ ਨਹੀਂ ਲੱਗਿਆ, ਕੋਈ ਸੁਰਖੀ ਪਾਊਡਰ ਨਹੀਂ ਲੱਗਿਆਗਾ।
<laughs> ਇਹ ਤੂੰ ਭਾਈ ਫਿਰ ਲਾਲਚ ਕਰਨ ਲੱਗ ਗਿਆ ਦੋ ਪਸ਼ੂ ਹੋਰ ਲੈਣ ਦਾ ਹੈ। ਲੈ ਵੀ ਆਹ ਜਿਹੜੀ ਬਹਿੜ ਆ ਗਈ ਨਾ, ਇਹਨੇ ਪਹਿਲੇ ਸੂਏ ਤੀਹ ਕਿਲੋ ਦੁੱਧ ਦਿੱਤਾ ਹੋਇਆ। ਤੇ ਹੁਣ ਤੁਸੀਂ ਲੇਵੇ ਦੀ ਬਣਤਰ ਬੁੰਤਰ ਦੇਖ ਲਓ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੇ ਲੇਵੇ ਤੋਂ ਤਿਆਰ ਹੁੰਦੀ ਤੁਰੀ ਆਉਂਦੀ ਆ। ਸਿਰਫ ਕੀ ਰੇਟ ਰਹੂ ਇਹਦਾ?
ਇਹ ਜਮਾਂ ਵਾਇਆ ਵੀਰੇ ਇੱਕ ਲੱਖ ਦਸ ਹਜ਼ਾਰ ਦੀ ਵੈਟ ਦੇਵਾਂਗੇ ਆਪਾਂ, ਇੱਕ ਦਸ ਦੀ ਟਾਟਾ ਬਾਟਾ ਜਿਹਾ।
ਇੱਕ ਦਸ ਦੀ। ਠੀਕ ਆ। ਲਓ ਵੀ ਆਹ ਵਹਿੜ ਨਾ ਪੂਰੀ ਚੰਗੀ ਵਹਿੜ ਆ ਗਈ ਇਹ।
ਹਾਂ
ਤੁਸੀਂ ਇਹ ਦੇਖ ਲਓ ਵੀ ਬਰੀਡ ਵਾਲਾ ਪੱਖ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ, ਤੇ ਲੇਵੇ ਦੀ ਬਣਤਰ ਵਗੈਰਾ ਤੇ ਦੁੱਧ ਜਿਹੜਾ ਹੈਗਾ
ਸਪੈਸ਼ਲ ਆ ਰਮਨ, ਕਿਸੇ ਪਾਸੇ ਕਰਮ ਵਾਲੇ ਦਾ ਹੱਥ ਨਹੀਂ ਗਿਆ। ਹਜੇ ਬੈਠ ਨੇ ਤਿੰਨ ਚਾਰ ਦਿਨ ਹਜੇ ਹੋਰ ਲੈ ਜਾਣੇ ਵੱਡੇ ਬਾਈ।
ਲੈ ਜੂਗੀ।
ਹਾਂ
ਆਹ ਦੇਖ ਲਓ ਹੁਣ ਤੁਸੀਂ ਲੇਵੇ ਦੀ ਦੇਖ ਲਓ, ਅਗਲਾ ਕਹਿੰਦਾ ਨਾ ਵੀ ਪੰਡ ਲੇਵੇ ਦੀ।
ਇੱਕ ਤਾਂ ਰਮਨ ਬਰੀਕ ਬਰੂਕ ਆ, ਕੋਈ ਇਹ ਜਿਹੀ ਮੋਟਾ ਭਾਨੀ, ਸਾਰੀ ਬਰੀਕੀਆਂ ਵਾਲਾ ਹੀ ਹੈ ਜਿੰਨੇ ਹੈਗੀ ਆ।
ਸੇਕ ਜਿਹੜੀ ਤੇਰੇ ਕੋਲੇ ਆਹ ਵਹਿੜ ਆ ਗਈ, ਇਹਦਾ ਸੂਆ, ਇਹਦਾ ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ, ਕਿੰਨਾ ਦੁੱਧ ਪਾਉਣਾ ਚਾਹੀਦਾ?
ਇਹ ਵੀ ਦੂਜਾ ਰਮਨ ਵੀਰੇ। ਹਾਂਜੀ ਬਾਈ, ਇਹ ਵੀ ਦਸ ਦਿਨ ਹੋ ਜੂ ਬੱਚੀ ਵੀਰੇ। ਰਮਨ ਵੀਰੇ ਪਹਿਲਾਂ ਨੇ ਤੀਹ ਤੋਂ ਬੱਤੀ ਕਿਲੋ ਦਿੱਤਾ ਜਮਾ, ਖੁਦ ਆਪਣੇ ਪਿੰਡੋਂ ਫਾਰਮ 'ਚ ਹੀ ਲਈ ਹੈ ਵੱਡੇ ਬਾਈ।
ਠੀਕ ਆ, ਤੀਹ ਤੋਂ ਬੱਤੀ।
ਹਾਂਜੀ ਬਾਈ, ਹਾਂ ਤੀਹ ਤੋਂ ਬੱਤੀ ਕਿਲੋ।
ਖੋਲ ਫਿਰ ਕਰਾਂ ਇਹਦਾ ਯਾਰ, ਸਮੀ ਬਲੀ ਵੀ ਚੰਗੀ ਆ ਹਨਾ।
ਮੈਂ ਨਾ ਵੀਰੇ ਵੀਡੀਓ ਤੇ ਮਾੜੀ ਮੋਟੀ ਛੋਟੀ ਲੱਗਦੀ ਹੋਊਗੀ, ਜਿਹੜਾ ਬੰਦਾ ਰੀਅਲ ਆ ਕੇ ਵੇਖੂਗਾ ਵਾਕਈ ਦੱਸੂਗਾ ਜਾਨਵਰ ਆ ਵੀਰੇ।
ਹਾਂ ਸਹੀ ਗੱਲ ਆ ਯਾਰ। ਹੁਣ ਦੂਜੇ ਸੂਏ ਵੀ ਆਪਾਂ ਤੀਹ ਕਹਿ ਕੇ ਦੇਣੀ ਆ,
ਨਾ ਵੀਰੇ ਹੁਣ ਤਾਂ ਬੱਚੀ ਬੰਦਾ ਚੰਗੀ ਕਿਹੜਾ ਲੈ ਗਿਆ ਵੀਰੇ, ਸੈਂਤੀ ਅਠੱਤੀ ਕਿਲੋ ਦੇਊਗੀ, ਵਧੀਆ ਚੰਗੀ ਸੇਵਾ ਵਾਲਾ ਲੈ ਗਿਆ ਤਾਂ।
ਸੈਂਤੀ ਛੱਤੀ। ਠੀਕ ਆ। ਲੈ ਵੀ
ਜੇ ਹੁਣ ਕਿਸੇ ਨੇ ਜਾ ਕੇ ਮੇਰੇ ਵਾਂਗੂ ਕੋਈ ਪਾਏ ਨਾ ਫੇਰ ਭਾਈ ਭਾਵੇਂ ਵੀਹ ਵੀ ਨਹੀਂ ਚੋ ਸਕਦਾ ਤੋਂ।
ਲੈ ਵੀ ਆਹ ਵਹਿੜ ਦੂਜਾ ਸੂਆ ਸੈਂਤੀ ਅਠੱਤੀ ਕਿਲੋ ਵਾਲੀ, ਤੇ ਲੇਵੇ ਤੋਂ ਦੇਖ ਲਓ ਹੁਣ ਤੁਸੀਂ, ਹੱਥ ਧਰਾਉਂਦੀ ਨਹੀਂ ਹੈਗੀ, ਜਮਾਂ ਗੁਲਾਬੀ।
ਇੱਕ ਗੱਲ ਆ ਵੀਰੇ, ਉਹ ਜੀ ਨਹੀਂ ਪਿਆਰੀ ਨਹੀਂ, ਐਂ ਬਹਿ ਜਾ ਭਾਵੇਂ, ਪੈਰ ਵੀ ਨਹੀਂ ਪੜਦੀ, ਠੰਡੀ ਠੰਡੀ ਠੁੰਡੀ ਬੜੀ ਹੈ ਵੀਰੇ ਵੀ।
ਇਹ ਲੈ ਆਹ ਵਹਿੜ ਬਹੁਤ ਜ਼ਿਆਦਾ ਚੰਗੀ ਹੈ ਯਾਰ ਤੇਰੀ। ਹੂੰ ਨਹੀਂ ਵਹਿੜਾਂ ਤੇਰੀਆਂ ਸਾਰੀਆਂ ਹੀ ਸੋਹਣੀਆਂ ਨੇ। ਤੇ ਹੁਣ ਤੁਸੀਂ ਇਹ ਦੇਖ ਲਓ, ਨਾਲੇ ਚੈੱਕ ਕਰ ਲਓ ਹੁਣ ਹਨਾ। ਲੈ ਵੀ ਇਹਦਾ ਰੇਟ ਫਿਰ ਸੇਵਕਾ?
ਇਹ ਡੇਢ ਲੱਖ ਦੇਵਾਂਗੇ ਬੱਚੀ ਵੀਰੇ।
ਠੀਕ ਆ, ਕੋਈ ਗੱਲ ਨਹੀਂ।
ਹਾਂ ਮੁੱਲ ਕਰਾਉਣ ਨੂੰ ਭਾਵੇਂ ਦੋ ਪੰਜ ਕਰੋੜ ਦਸ ਕਰੋੜ ਹੋ ਕੀ ਪਤਾ, ਪੂਰੇ ਆਪਾਂ ਡੇਢ ਲੱਖ ਦੇਵਾਂਗੇ।
ਬਾਕੀ ਆਏ ਆ ਵੀ ਦੂਜਾ ਸੂਆ ਸੂੰਦੀ ਆ ਹਨਾ।
ਬਾਈ ਰਮਨ ਕਿਸੇ ਵੀ ਅਕਸਰ ਬੰਦਾ ਵੇਖ ਕੇ ਹੋਊਗਾ, ਆਸੇ ਪਾਸੇ ਦੇਖ ਕੇ ਆ ਜੇ, ਲੋਕਾਂ ਨੂੰ ਪੰਜ ਸੱਤ ਹਜ਼ਾਰ ਆਪਣਾ ਮਾਣ ਹੀ ਹੋਊਗਾ ਇਹ ਚੋਂ।
ਹਾਂ ਠੀਕ ਆ, ਬਾਕੀ ਮਾਨਤਾਨ ਹੋ ਜੂ ਕੋਲੇ।
ਹੈਂ ਹਾਂ ਬੜੇ ਆਰਾਮ ਨਾਲ ਵੀਰੇ।
ਅੱਛਾ ਦੇਖੋ ਜਿਵੇਂ ਆਹ ਆ ਗਈ ਆਪਣੇ ਕੋਲੇ।
ਇਹ ਸੂਈ ਸਵਾਈ ਹੈ ਵੀਰੇ, ਮਗਰ ਬੱਚਾ।
ਅੱਛਾ ਇਹਦੇ ਮਗਰ ਬੱਚਾ, ਬੱਚਾ ਉਹ ਆ ਗਿਆ, ਅੰਦਰ ਆ ਗਿਆ।
ਹਾਂ ਬੱਚਾ ਆ ਖੜਾ ਅੰਦਰ ਵੀਰੇ, ਅੰਦਰ ਬੰਨਿਆ ਪਿਆ ਇੱਧਰ ਆ ਬੈਠਾ ਬੱਚਾ ਵੀਰੇ।
ਠੀਕ ਆ, ਇਹ ਓਕੇ। ਤੇ ਸੋਮਵਾਰ ਦੀ ਸੂਈ, ਕਿੰਨਾ ਦੁੱਧ?
ਸੋਮਵਾਰ ਦੀ ਸੂਈ ਹੈ ਵੀਰੇ, ਚੌਥਾ ਦਿਨ ਆ ਵੀਰੇ ਅੱਜ। ਹੁਣ ਵੀਰੇ ਸੋਲਾਂ ਕਿਲੋ ਜਮਾ ਬੋਲਾ ਜਮਾ ਹਾਜ਼ਰ ਆ ਵੀਰੇ, ਕੋਈ ਆਪਣਾ ਉਹ ਕੋਈ ਐਨ ਛੱਡੀ ਛੁੱਡੀ ਕੋਈ ਟਾਈਮ ਨਾ, ਇੱਕ ਨੰਬਰ ਜਮਾ ਵਧੀਆ।
ਸੋਲਾਂ ਕਿਲੋ। ਤੇ ਕੀ ਰੇਟ ਦੀ ਗਾਂ ਰਹੂਗੀ
ਸੁਬਾਹ ਸੱਤ ਵਜੇ ਨਹੀਂ ਕਰੀਆਂ ਆਪਣੀਆਂ। ਇਹ ਜਮਾ ਵਾਇਓ ਜਾਂ ਵੀਰੇ ਪਚਾਸੀ ਦੀ ਵੱਛੀ ਦੇਵਾਂਗੇ ਆਪਾਂ।
ਤੇ ਕਿੰਨਾ ਦੁੱਧ ਪਾ ਦੂ ਇਹ?
ਦੁੱਧ ਵੀਰੇ ਜਮਾ ਪਹਿਲਾਂ ਨੇ ਵੀਹ ਕਿਲੋ ਦਿੱਤਾ, ਬਾਹਲੇ ਚੰਗੇ ਜੰਗਲ ਦੀ ਹੈ, ਹਰਿਆਣੇ ਦੀ ਹੈ, ਨਾ ਇਹਨੂੰ ਧੁੱਪੇ ਬੰਨਦੀ ਨਾ ਕੋਈ ਇਹਨੂੰ ਕਿਸੇ ਵੀ ਗਰਮੀ ਭੋਰਾ ਨਹੀਂ ਮੰਨਣੀ।
ਠੀਕ ਹੈ, ਹਾਂ ਓਕੇ। ਲੈ ਵੀ ਆਹ ਜਿਹੜੀ ਹੈਗੀ ਹੈ ਨਾ ਵਹਿੜ, ਤੁਸੀਂ ਵੱਡੇ ਕੱਦ ਕਾਠ ਦੀ।
ਇੱਕ ਨੰਬਰ ਵਧੀਆ ਫੈਂਟ ਵਾਲੀ ਹੈ,
ਹੂੰ ਆਹ ਵਹਿੜ ਸੂਈ ਸਵਾਈ ਆ ਗਈ, ਮਗਰ ਬੱਚਾ, ਤੇ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ, ਪਚਾਸੀ ਹਜ਼ਾਰ ਦੀ ਮਾਨ ਤਾਂ।
ਪਚਾਸੀ ਹਜ਼ਾਰ ਦੀ। ਪਤਲੇ ਪਿੰਡੇ ਦੀ ਆ, ਕੋਈ ਉਹ ਕੋਈ ਮੋਟਾ ਪਾਨੀ ਗਾ, ਵੱਡੀ ਆ, ਛੋਟੀ ਨਹੀਂ ਗੀ, ਵੱਡੀ ਆ ਪੂਰੀ ਬਈ।
ਹਾਂ ਲੈ ਜਾ ਲੈ ਜਾ। ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਵਹਿੜ ਆ ਗਈ ਹੈ ਨਾ, ਇਹ ਵਹਿੜ ਤੁਹਾਨੂੰ ਵੱਡੇ ਕੱਦ ਕਾਠ ਦੀ ਪਚਾਸੀ ਹਜ਼ਾਰ ਰੁਪਏ ਦੀ, ਸੋਲਾਂ ਲੀਟਰ ਦੁੱਧ ਤਿਆਰ। ਆ ਵੀ ਸੂਈ ਆ ਗਈ ਸੇਵਕਾ, ਇਹਦੇ ਮਗਰ ਬੱਚੀ ਆਹ ਆ ਗਈ।
ਹਾਂ ਇਹ ਸੂਈ ਮਗਰ ਵੱਛੀ ਹੈ ਵੀਰੇ ਇਹਦੇ। ਹਾਂ ਇਹਦੇ ਮਗਰ ਵੱਛੀ ਹੈ ਵੀਰੇ, ਇਹਨੂੰ ਚੌਥਾ ਨੂੰ ਸੂਈ ਇਕੱਠੀਆਂ ਸੂਈਆਂ ਇੱਕੋ ਦਿਨ ਹੀ ਵੀਰੇ।
ਠੀਕ ਆ, ਇੱਕੋ ਦਿਨ ਚੌਥਾ ਦਿਨ ਹੀ ਇਹਨੂੰ ਆ
ਹਾਂ ਚੌਥਾ ਦਿਨ ਇਹਦੇ ਥੱਲੇ ਸੋਲਾਂ ਕਿਲੋ ਬੋਲਾ ਜਮਾ ਹਾਜ਼ਰ ਆ ਵੀਰੇ, ਬੰਦਾ ਦੋ ਦੋ ਟਾਈਮ ਚੋ ਕੇ ਜਾਵੇ।
ਹੁਣ ਹੈਗਾ। ਠੀਕ ਹੈ, ਤੇ ਖੋਲ ਫਿਰ ਕਰਾ।
ਹਾਂਜੀ ਵੀਰੇ।
ਇਹ ਵਹਿੜ ਦਾ ਸੂਆ ਆ ਗਿਆ ਦੂਜਾ।
ਨਾ ਨਾ ਪਹਿਲਾ ਵੀਰੇ ਇਹਦਾ, ਇਹ ਪਹਿਲਾ ਮੂੰਹ ਦੋ ਦੰਦ ਦੇ ਪੂਰੇ ਬਣ ਚੌਕ ਦੇ ਕੱਢਦੀ ਹੈ ਵੀਰੇ।
ਅੱਛਾ ਪਹਿਲਾ, ਠੀਕ ਹੈ, ਕੀ ਰੇਟ ਰਹੂ ਇਹਦਾ ਫਿਰ?
ਇਹ ਪਚਾਨਵੇਂ ਦੇ ਦੇਵਾਂਗੇ ਵੱਡੇ ਵੀਰੇ।
ਠੀਕ ਆ, ਤੇ ਦੁੱਧ ਪਾ ਦੂ ਵੀਹ।
ਬਾਈ ਰਮਨ ਇਹਨੇ ਨਾ ਵੀਹ ਕਿਲੋ ਦਿੱਤਾ ਫਿਰ ਹੋਰ ਦਿੰਦੀ ਨਹੀਂ ਵੀਰੇ।
ਓਕੇ।
ਸਾਰੀ ਦੁੱਧ ਵਾਲੀ ਆ, ਕੋਈ ਐਕਸਟਰਾ ਭਾਲ ਨਹੀਂ, ਕੁਛ ਨਹੀਂ ਕਿਸੇ ਪਾਸੇ ਆ, ਮੁੱਠੀ ਮੁੱਠੀ ਵਾਲਾ ਥਣ ਆ ਬੜਾ ਵਧੀਆ।
ਇਹ ਆਹ ਦੇਖ ਲਓ ਮਿੱਤਰੋ, ਬਾਕੀ ਜਿਹੜੇ ਰੇਟ ਹੈਗੇ ਆ ਹਨਾ, ਉਹ ਕੋਲੇ ਆਉਂਗੇ ਤੇ ਫੋਨ ਤੇ ਮਾਨ ਤਾਨ ਜਿਹੜਾ ਹੋ ਜਾਊਗਾ। ਆਹ ਦੇਖ ਲਓ, ਸੂਈ ਸਵਾਈ ਬਹਿੜ ਇਹ ਆ ਗਈ, ਇਹਦੇ ਤਾਂ ਮਗਰ ਗਿਫਟ ਵੀ ਹੈ।
ਵੱਛੀ ਹੈ ਵੀਰੇ, ਇਹ ਦੋ ਵੱਛੀਆਂ ਇੱਕ ਸਾਥ ਦੀਆਂ ਵੀਰੇ।
ਹਾਂ, ਅੱਛਾ, ਇੱਧਰ ਜਿਹੜੀ ਤੇਰੇ ਕੋਲ ਝੋਟੀ ਆ ਗਈ, ਇਹ ਝੋਟੀ ਪੱਖਾ ਬੰਦ ਕਰੀ ਸੀ ਇੱਕ ਮਾੜਾ ਜਿਹਾ।
ਹਾਂਜੀ ਵੀਰੇ।
ਜਿਹੜੀ ਤੇਰੀ ਆਹ ਝੋਟੀ ਆ, ਪਹਿਲਾਂ ਤਾਂ ਮੈਨੂੰ ਇਹਦੀ ਉਮਰ ਦੱਸ ਕਿੰਨੀ ਕੁ?
ਹਾਂਜੀ ਵੀਰੇ। ਮੂੰਹੋਂ ਦੋ ਦੰਦ ਆ ਵੀਰੇ।
ਮੂੰਹੋਂ ਦੋ ਦੰਦ, ਤੇ ਕਿੰਨੇ ਕੁ ਦਿਨ ਲੈ ਜੂਗੀ?
ਹਾਂ ਬਾਈ। ਦਿਨ ਲੈ ਜੂ ਛੇ, ਸੌਰੀ ਕੱਟੀ ਅੱਠ ਦਿਨ ਵੀਰੇ। ਆਪਾਂ ਗ- ਗਾਈਆਂ ਵੱਧ ਵੇਚਦੇ ਨੇ, ਕੱਟੀ ਪਹਿਲੇ ਦਿਨ ਆਈ ਹੈ।
ਅੱਛਾ ਠੀਕ ਆ। ਨਹੀਂ ਯਾਰ, ਇੱਕ ਇੱਧਰ ਦੇਖੀ, ਇਹਦਾ ਥਣ ਲੇਵਾ ਦਿਖਾਈ ਬਾਹਲੇ।
ਥੱਲੋਂ ਥੱਲੋਂ ਤਾਂ ਬਾਹਲੀ ਸਾਫ ਸੁਥਰੀ ਹੈ ਵੀਰੇ, ਹੁਣੇ ਆਈ ਹੈ ਤੇਰੇ ਸਾਹਮਣੇ।
ਹਾਂ, ਇਹ ਆ ਦੇਖ ਲਓ,
ਮੂੰਹੋਂ ਦੋ ਦੰਦ ਅਸਲ ਜਮਾਂ ਜਿਹਨੂੰ ਲੱਗ ਕਹਿੰਦਾ ਰਮਣ ਐਵੇਂ ਪਹਿਲੋਂ ਨਾ ਮੈਂ ਕਹਦੀ ਪੰਦਰਾਂ ਕਿਲੋ, ਕੱਟੀ ਬਾਰਾਂ ਤੇਰਾਂ ਕਿਲੋ ਬੜੇ ਆਰਾਮ ਦੇ ਦੂਗੀ।
ਕਿੰਨਾ ਦੁੱਧ ਪਾਉਣਾ ਚਾਹੀਦਾ ਪਹਿਲੇ ਸੂਏ? ਠੀਕ ਆ। ਆ ਯਾਰ ਆਹ ਝੋਟੀ ਦੇ ਨਾ ਜੇ ਕਿਤੇ ਨਮਾ ਧਮਾ ਕੇ ਕਿਤੇ ਤੇਲ ਤੂਲ ਲਾ ਕੇ ਤੁਹਾਨੂੰ ਦਿਖਾਈ ਹੁੰਦੀ, ਬਹੁਤ ਸੋਹਣੀ ਸੁਨੱਖੀ ਝੋਟੀ ਆ ਮਿੱਤਰੋ, ਥਣ ਲੇਵੇ ਤੋਂ ਤਾਂ ਹੱਥ ਧਰਾਉਂਦੀ ਨਹੀਂ ਹੈਗੀ।
ਪਰ ਮਈਆਂ ਮੁਈਆਂ ਬਾਹਲੀਆਂ ਚੰਗੀਆਂ ਮੈਨੂੰ ਜਾਈ ਆ। ਤੇਲ ਤੂਲ ਲਾ ਕੇ ਬਿਊਟੀ ਪਾਰਲਰ ਚਲ ਜਾਣ ਵਾਲੀ, ਬਿਊਟੀ ਪਾਰਲਰ ਬਿਊਟੀ ਪਾਰਲਰ ਚਲ ਜਾਣ ਵਾਲੀ ਸੀਗੀ, ਆਪਾਂ ਲੈ ਕੇ ਨਹੀਂ ਗਏ।
ਕੀ ਇੱਕ ਜੇ ਇਹਦੇ ਆਪਾਂ ਰੇਟ ਦੀ ਗੱਲ ਕਰ ਲਈਏ ਬਈ, ਰੇਟ ਕਿੰਨਾ?
ਇੱਕ ਲੱਖ ਵੀਹ ਹਜ਼ਾਰ ਦੇਵਾਂਗੇ ਵੀਰੇ ਕੱਟੀ ਜਮਾ, ਇੱਕ ਲੱਖ ਵੀਹ ਹਜ਼ਾਰ ਦੀ ਵੀਰੇ।
ਕਿੰਨੇ ਦੀ? ਇੱਕ ਲੱਖ ਵੀਹ ਹਜ਼ਾਰ ਦੀ। ਲਓ ਵੀ ਆਹ ਜਿਹੜੀ ਆ ਗਈ ਨਾ ਪਹਿਲਾ ਸੂਆ ਸੂਣ ਵਾਲੀ ਝੋਟੀ ਆ, ਤੇ ਥਣ ਲੇਵੇ ਤੋਂ ਜਿਹੜੀ ਐਨ ਪੂਰੀ ਸਾਫ਼ ਆ। ਲੈ ਹੂੰ ਲੈ ਖੜਨੀ ਖੁੜਨੀ
ਥੱਲੋਂ ਤਾਂ ਵੀਰੇ ਕਿਸੇ ਪਾਸੇ ਹੱਥ ਨਹੀਂ ਕਰਮ ਵਾਲੀ। ਆਇਆ ਪੁੱਤ ਸੰਗਲ ਜਿਹਨੇ ਚੱਲ ਤੇਰੇ ਹਲਕਤ ਕਰਦੀ ਹੈ। ਓਏ ਕਮਲ ਗਏ।
ਕੋਈ ਗੱਲ ਨਹੀਂ। ਇਹ ਪਰ ਇੱਕ ਗੱਲ ਹੋਰ ਆ, ਇਹਨੂੰ ਇੱਥੇ ਹੀ ਛੱਡ ਕੇ ਖੜ ਜਾ ਭਲਾ, ਤੇ ਲੱਤ ਨਹੀਂ ਚੱਕਦੀ ਇਹ, ਹਨਾ?
ਹਾਂ ਨਹੀਂ ਨਹੀਂ, ਪੈਰ ਵੀ ਨਹੀਂ ਲਾਉਂਦੀ ਵੀਰੇ, ਗਾਂ ਵਰਗੀ ਹੈ।
ਗਾਂ ਵਰਗੀ ਲੱਗਦੀ ਆ ਇਹ, ਕੇਰਾ ਦਾ ਪਸ਼ੂ ਆਇਆ ਆ ਯਾਰ ਦੇ
ਆ ਕੇ ਰੰਗ ਦਾ ਕਿਰਾਂ ਗੱਡੀ ਉਤਰੀ ਜਰੀ ਲੈ ਆਵੇ।
ਜਮਾ ਇਹਦਾ ਹਾਂ ਨਾ ਰੇਟ।
ਬਸ ਛੋੜ ਹੀ ਕਰਾਂਗੇ ਜਦੋਂ ਬਈ।
ਅੱਛਾ ਠੀਕ ਆ।
ਹਾਂ
ਤੇ ਜਿਹੜੀ ਤੇਰੀ ਆ ਮਹੀਨਾ ਰਹਿੰਦਾ ਇਸ ਗਾਂ ਦਾ, ਮਹੀਨਾ ਰਹਿੰਦਾ ਕਿ ਵੱਧ ਰਹਿੰਦਾ?
ਇਹ ਮਹੀਨੇ ਤੋਂ ਉੱਤੇ ਕਰੇ ਕੋਈ ਪੰਜ ਚਾਰ ਘੱਟ ਵੀ ਸਕਦੀ ਹੈ।
ਅੱਛਾ, ਇਹ ਕੀ ਹਿਸਾਬ ਕਿਤਾਬ ਫਿਰ ਹੁਣ?
ਹਾਂ ਵੀਰੇ ਇਹ ਪਚੱਤਰ ਹਜ਼ਾਰ ਦੇ ਦਾਂਗੇ ਆਪਾਂ ਜਮਾਂ। ਹਾਂ ਮਹੀਨਾ ਰਹਿ ਗਿਆ।
ਹੁਣ ਮਹੀਨਾ ਰਹਿੰਦਾ ਇਹਦਾ। ਚੱਲ ਇਹਨੂੰ ਖੜੀ ਦਿਖਾ ਦੀ, ਕੋਈ ਗੱਲ ਨਹੀਂ, ਆਪਾਂ ਦੁਬਾਰੇ ਫੇਰ ਦੇ ਹੈਗੇ ਆ।
ਜੇ ਕੋਈ ਬੰਦਾ ਲੈ ਗਿਆ ਪਚੱਤਰ ਹਜ਼ਾਰ ਦੀ ਲੈ ਜੇ, ਆਪਾਂ ਵੀਹ ਹਜ਼ਾਰ ਵੱਧ ਨਾ ਫੇਰ ਲਿਆਵਾਂਗੇ।
ਅੱਛਾ, ਕਿੰਨੇ ਦੀ?
ਹਾਂ ਹੋਰ ਦੱਸ ਬਾਅਦ ਪੰਜ ਹਜ਼ਾਰ ਸਹੀ ਛੱਡ, ਪਚੱਤਰ ਹਜ਼ਾਰ ਦਾ ਸੌਦਾ ਹੋਊਗਾ, ਪੰਜ ਹਜ਼ਾਰ ਸਹੀ ਰੱਖ ਲਈ, ਪਚਾਨਵੇਂ ਹਜ਼ਾਰ ਫੇਰ ਪੁੱਠੀ ਲਿਆਵਾਂ ਬੰਦੇ ਤੋਂ।
ਦੁਬਾਰੇ ਗੱਲ ਦੱਸ ਮੈਨੂੰ। ਠੀਕ ਆ, ਚਲੋ ਠੀਕ ਆ।
ਹਾਂ ਸਹੀ ਰੱਖ ਲਈ ਪੰਜ ਹਜ਼ਾਰ ਰੁਪਏ ਆਪਣੇ।
ਤੇ ਸੇਵਕ ਨੰਬਰ ਕਿਹੜਾ ਚੱਲਦਾ?
ਤਰਾਨਵੇਂ ਪੰਜ ਸੌ ਪੈਂਹਠ ਜ਼ੀਰੋ ਛਿਆਲੀ ਸੌ।
ਠੀਕ ਆ। ਲੋ ਵੀ ਇਹ ਸੀ ਬਾਈ ਸੇਵਕ ਧੌਲੇ ਕਿੰਗਰੇ ਪਿੰਡ ਤੋਂ, ਤੇ ਬਾਈ ਕੋਲੇ ਗਾਵਾਂ ਤੇ ਜਿਹੜੀ ਹੈਗੀ ਅੱਜ ਇੱਕ ਝੋਟੀ ਦਿਖਾਈ ਆ।
ਹਾਂਜੀ ਵੀਰੇ।
ਆਹ ਫੁੱਲ ਬਰੀਡ ਵਾਲੀਆਂ ਗਾਵਾਂ ਨੇ। ਇੱਧਰਲੇ ਪਾਸੇ ਤਾਂ ਤੁਹਾਨੂੰ ਨਾ ਮੈਂ ਕਹਿੰਦਾ ਜਦੋਂ ਨਿਗਾਹ ਮਾਰੋਗੇ ਕੋਕਾ ਪੀਸ ਗਾਵਾਂ ਹੀ ਮਿਲਣਗੀਆਂ ਤੁਹਾਨੂੰ, ਜਿਵੇਂ ਆਹ ਜਰਸੀ ਲਾ ਲਗੇ ਤੇ ਆਹ ਬਲੈਕ ਕਲਰ ਦੇ ਵਿੱਚ ਹਨਾ, ਚੰਗੀਆਂ ਨੇ। ਇੱਥੇ ਆਉਂਗੇ ਤਸੱਲੀ ਕਰੋਗੇ, ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਜਿਹੜਾ ਹੈਗਾ ਲਿਜਾ ਸਕਦੇ ਹੋ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।